ਲਓ ਵੀ ਬੇਲੀਓ, ਅੱਜ ਤੁਹਾਨੂੰ ਆਪਣਾ ਮਿੰਨੀ ਬਾਗ ਦਿਖਾਉਣੇ ਆ। ਕਈ ਭਰਾ ਮੈਸੇਜ ਕਰਦੇ ਹੁੰਦੇ ਆ ਕਿ ਬਾਈ ਤੁਸੀਂ ਆਹ ਸਜਾਵਟੀ ਬੂਟੇ ਲਾ ਲਏ, ਫਲਾਂ ਵਾਲੇ ਬੂਟੇ ਵੀ ਜ਼ਰੂਰ ਲਾਓ। ਪਰ ਆਪਾਂ ਬਈ ਇਹ ਬੂਟੇ ਘੱਟ ਦਿਖਾਉਣੇ ਹੁੰਦੇ ਆ। ਤਕਰੀਬਨ ਇਹਨਾਂ ਨੂੰ 1 ਸਾਲ ਹੋ ਗਿਆ ਲੱਗਿਆਂ ਨੂੰ ਬੂਟਿਆਂ ਨੂੰ, ਤੇ ਅੱਜ ਤੁਹਾਨੂੰ ਆਪਾਂ ਕੱਲੇ ਕੱਲੇ ਬੂਟੇ ਬਾਰੇ ਜਾਣਕਾਰੀ ਦੇਵਾਂਗੇ ਵੀ ਕਿਹੜੇ ਕਿਹੜੇ ਬੂਟੇ ਲੱਗੇ ਵੇ ਆ। ਆਪਣੇ ਤਕਰੀਬਨ 10 ਕੁ ਮਰਲਿਆਂ ਦੇ ਵਿੱਚ ਬਈ ਇਹ ਹਰੇਕ ਕਿਸਮ ਦਾ ਜਿਹੜਾ ਫਲ ਆਪਣੇ ਪੰਜਾਬ ਦੇ ਵਿੱਚ ਹੋ ਜਾਂਦਾ, ਉਹ ਬੂਟੇ ਲੱਗੇ ਵਾ। ਤਕਰੀਬਨ 40-42 ਬੂਟੇ ਜਿਹੜੇ ਇਹ ਲੱਗੇ ਵੇ ਆਪਣੇ। ਸਭ ਤੋਂ ਪਹਿਲਾਂ ਜੇ ਆਪਾਂ ਇੱਥੋਂ ਹੀ ਗੱਲ ਕਰੀਏ ਤਾਂ ਉਧਰਲੀ ਸਾਈਡ ਤੇ ਬਾਈ ਆਪਣੇ ਦੋ ਕਿੰਨੂ ਲੱਗੇ ਵੇ ਆ, ਤੇ ਇੱਕ ਜਿਹੜਾ ਆਪਣੇ ਪਤਲੀ ਛਿੱਲ ਵਾਲਾ ਨਿੰਬੂ ਆ ਸਰਦੀ ਵਾਲਾ, ਉਹ ਲੱਗਿਆ ਵਾ। ਆਹਾ ਹੈਗਾ ਬਈ ਆਪਣਾ ਇਲਾਹਾਬਾਦੀ ਅਮਰੂਦ ਆ। ਇਹ ਬੂਟਾ ਆਪਾਂ ਉਹਦੇ ਲਵਾਇਆ ਸੀ ਜਿੱਦੇ ਆਪਾਂ ਕਿਸਾਨੀ ਸੰਘਰਸ਼ ਜਿੱਤਿਆ, ਜਿੱਦੇ ਕਾਲੇ ਕਾਨੂੰਨ ਰੱਦ ਕਰੇ ਸੀਗੇ ਸੈਂਟਰ ਗੌਰਮੈਂਟ ਨੇ, ਉਹਦੀ ਖੁਸ਼ੀ ਦੇ ਵਿੱਚ ਆਪਾਂ ਇਹ ਬੂਟਾ ਲਾਇਆ ਸੀਗਾ ਇਲਾਹਾਬਾਦੀ ਅਮਰੂਦ। ਤੇ ਆਹ ਨਿੰਬੂ ਆ ਗਏ ਬਈ ਆਪਣੇ ਜਿਹੜੇ ਗਰਮੀ ਵਾਲੇ, ਤੇ ਇਹਨਾਂ ਦੇ ਵਿੱਚ ਰਸ ਬਹੁਤ ਜ਼ਿਆਦਾ, ਤੇ ਐਤਕੀਂ ਫਲ ਵੀ ਇਹਨੂੰ ਬਹੁਤ ਸੋਹਣਾ ਲੱਗਿਆ ਵਾ। ਤੇ ਉਸ ਤੋਂ ਬਾਅਦ ਜੇ ਆਪਾਂ ਇੱਧਰੋਂ ਗੱਲ ਕਰੀਏ ਤਾਂ ਇਹਦੇ ਵਿੱਚ ਆਪਣੇ ਚਾਰ ਲਾਈਨਾਂ ਲੱਗੀਆਂ ਹੋਈਆਂ ਬਾਈ 10 ਕੁ ਮਰਲਿਆਂ ਦੇ ਵਿੱਚ। ਤੇ ਆਹ ਜਿਵੇਂ ਆ ਗਿਆ ਮਸੰਮੀ ਦਾ ਬੂਟਾ ਆ ਗਿਆ, ਆਹ ਅੰਜੀਰ ਆ ਗਈ। ਅੰਜੀਰ ਜੇ ਆਪਾਂ ਦੇਖੀਏ ਬਾਜ਼ਾਰ ਦੇ ਵਿੱਚ ਤਕਰੀਬਨ 1100-1200 ਰੁਪਏ ਕਿੱਲੋ ਆ। ਤੇ ਇਹਦੀ ਖਾਸੀਅਤ ਇਹ ਆ ਵੀ ਜਿੰਨੇ ਇਹਨੂੰ ਪੱਤੇ ਨਿਕਲਦੇ ਆ ਇਹਦੇ, ਤੇ ਓਨਾ ਹੀ ਜ਼ਿਆਦਾ ਇਹਨੂੰ ਫਲ ਲੱਗਦਾ, ਜਿੰਨੇ ਪੱਤੇ ਓਨਾ ਹੀ ਫਲ। ਤੇ ਆਹ ਬੂਟੇ ਨਾਲ ਬਈ ਆਪਣੀ ਇੱਕ ਵੱਖਰੀ ਯਾਦ ਜੁੜੀ ਵੀ ਆ। ਇਹ ਬਾਈ ਆਪਾਂ ਬਾਈ ਸਿੱਧੂ ਮੂਸੇ ਵਾਲੇ ਦੀ ਅੰਤਮ ਅਰਦਾਸ ਵਾਲੇ ਦਿਨ ਕਿੰਨੂ ਦਾ ਬੂਟਾ ਲਾਇਆ ਸੀਗਾ, ਤੇ ਐਤਕੀਂ ਇਹਨੂੰ ਫਲ ਵੀ ਬਹੁਤ ਸੋਹਣਾ ਲੱਗਿਆ ਵਾ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਫਲ ਆਇਆ ਇਹਨੂੰ। ਤੇ ਆਪਾਂ ਸਾਰੇ ਭਰਾਵਾਂ ਨੂੰ ਬਾਈ ਰਿਕੁਐਸਟ ਵੀ ਕੀਤੀ ਸੀਗੀ ਵੀ ਜਿੰਨੇ ਵੀ ਬਾਈ ਸਿੱਧੂ ਮੂਸੇ ਵਾਲੇ ਨੂੰ ਚਾਹਣ ਵਾਲੇ ਆ, ਤੇ ਇੱਕ ਇੱਕ ਰੁੱਖ ਜ਼ਰੂਰ ਲਾਓ। ਤੇ ਇੱਧਰਲੇ ਪਾਸੇ ਬਾਈ ਆ ਗਿਆ ਆਪਣੇ 1 kg ਅਮਰੂਦ। ਇਹਦੀ ਆਪਣੇ ਚੈਨਲ ਤੇ ਵੀਡੀਓ ਵੀ ਪਾਈ ਵੀ ਆ। ਇਹ ਪਿਛਲੇ ਸਾਲ ਬਾਈ ਇੱਕ ਅਮਰੂਦ 980 ਗ੍ਰਾਮ ਦਾ ਹੋ ਗਿਆ ਸੀਗਾ, ਤੇ ਹਲੇ ਵੀ ਉਹ ਸਾਥੋਂ ਟੁੱਟ ਗਿਆ, ਹੋ ਸਕਦਾ ਵੀ ਕਿੱਲੋ ਤੇ ਹੀ ਚਲਾ ਜਾਂਦਾ। ਇਹਦੀ ਵੈਰਾਈਟੀ ਵੀ 1 kg ਆ, ਤੇ ਬਹੁਤ ਜ਼ਿਆਦਾ ਇਹਦਾ ਫਲ ਮਿੱਠਾ ਰਹਿੰਦਾ, ਤੇ ਸਾਈਜ਼ ਬਹੁਤ ਜ਼ਿਆਦਾ ਬਣ ਜਾਂਦਾ ਜਿਹੜਾ ਅਮਰੂਦ ਦਾ। ਤਕਰੀਬਨ 980 ਗ੍ਰਾਮ ਦਾ ਆਪਣੇ ਜਿਹੜਾ ਬੂਟਾ ਹੋ ਗਿਆ ਸੀਗਾ। ਤੇ ਆਹ ਹੈਗਾ ਬਾਈ ਆਲੂ ਬੁਖਾਰਾ, ਤੇ ਇੱਧਰਲੀ ਸਾਈਡ ਆੜੂ ਆ ਗਿਆ, ਆਹ ਨਾਸਪਤੀ ਆ ਗਈ, ਆਹ ਅਨਾਰ ਆ ਗਿਆ। ਅਨਾਰ ਦੀ ਕਿਸਮ ਦੀ ਗੱਲ ਕਰੀਏ ਤਾਂ ਆਪਣੇ ਹੈਗਾ ਗੰਧਾਰੀ, ਤੇ ਇਹਨੂੰ ਵੀ ਫਲ ਬਹੁਤ ਜ਼ਿਆਦਾ ਐਤਕੀਂ। ਤੇ ਉਸ ਤੋਂ ਬਾਅਦ ਜੇ ਇੱਧਰ ਗੱਲ ਕਰੀਏ ਤਾਂ ਆਹ ਹੈਗੀ ਆ ਬਾਈ ਅੰਜੀਰ, ਇਹਨੂੰ ਵੀ ਫਲ ਬਹੁਤ ਜ਼ਿਆਦਾ ਅੰਜੀਰ ਨੂੰ ਆ, ਤੁਸੀਂ ਕਰ ਲਓ ਚੈੱਕ। ਤੇ ਆਹ ਹੈਗਾ ਬਾਈ ਚੀਕੂ, ਚੀਕੂ ਨੂੰ ਵੀ ਪਿਛਲੇ ਸਾਲ ਵੀ ਫਲ ਬਹੁਤ ਜ਼ਿਆਦਾ ਸੀਗਾ, ਤੇ ਐਤਕੀਂ ਜਿਹੜਾ ਨਵਾਂ ਫਲ ਉਹ ਆਉਣਾ ਸਟਾਰਟ ਹੋ ਗਿਆ। ਤੇ ਆਹ ਹੈਗਾ ਬਾਈ ਆਪਣਾ ਗਰਮੀ ਵਾਲਾ ਨਿੰਬੂ ਆ, ਇਹਨੂੰ ਹਲੇ ਫਲ ਇਸ ਵਾਰੀ ਲੱਗਿਆ ਨਹੀਂ, ਤੇ ਅਗਲੀ ਵਾਰੀ ਜਿਹੜਾ ਇਹਨੂੰ ਫਲ ਆਊਗਾ। ਤੇ ਆਹ ਹੈਗਾ ਆੜੂ, ਉਸ ਤੋਂ ਬਾਅਦ ਰੈੱਡ ਮਾਲਟਾ ਆ ਗਿਆ ਤੇ ਆਹ ਦੋ ਬੂਟੇ ਰੈੱਡ ਮਾਲਟੇ ਦੇ ਆ। ਤੇ ਆਹ ਹੈਗੀ ਆ ਬਾਈ ਲਲਿਤ ਵੈਰਾਈਟੀ ਜਿਹੜੀ ਅਮਰੂਦ ਦੀ। ਤੇ ਆਹ ਹੈਗੀਆਂ ਅੰਗੂਰਾਂ ਦੀਆਂ ਵੇਲਾਂ, ਇੱਧਰ ਫੇਰ ਚੀਕੂ ਆ ਗਿਆ ਤੇ ਆਹ ਹੈਗਾ ਚਕੋਤਰਾ। ਉਸ ਤੋਂ ਬਾਅਦ ਆਹ ਨਿੰਬੂ ਆ ਗਏ ਗਰਮੀ ਵਾਲੇ ਤੇ ਇੱਧਰਲੀ ਸਾਈਡ ਫੇਰ ਕਿੰਨੂ ਆ ਗਿਆ, ਗਾਂਹ ਫੇਰ ਨਿੰਬੂ ਆ ਗਿਆ। ਆਹ ਹੈਗਾ ਅਮਰਪਾਲੀ ਜਿਹੜਾ ਅੰਬ ਆਪਣੇ ਲੱਗਿਆ ਵਾ ਤੇ ਉਸ ਤੋਂ ਬਾਅਦ ਫੇਰ ਕਿੰਨੂ ਆ ਗਿਆ, ਆਹ ਔਲਾ ਆ ਗਿਆ, ਕਿੰਨੂ ਆ ਗਿਆ, ਆਹ ਮਸੰਮੀ ਆ ਗਈ ਤੇ ਉਸ ਤੋਂ ਬਾਅਦ ਆਹ ਹਿਸਾਰ ਸਫੈਦਾ ਅਮਰੂਦ ਆ ਗਿਆ ਤੇ ਉਸ ਤੋਂ ਬਾਅਦ ਫੇਰ ਕਿੰਨੂ ਆ ਗਿਆ। ਤੇ ਆਹ ਹੈਗਾ ਬਾਈ ਆਪਣਾ ਸੇਬ ਦਾ ਬੂਟਾ। ਇਹਨੂੰ ਐਤਕੀਂ ਤਕਰੀਬਨ ਦੋ ਕੁ ਫਲ ਲੱਗੇ ਸੀਗੇ ਸੇਬ ਦੇ ਤੇ ਅਗਲੀ ਵਾਰੀ ਜਿਹੜਾ ਇਹਨੂੰ ਫਲ ਉਹ ਬਹੁਤ ਜ਼ਿਆਦਾ ਆਊਗਾ ਕਿਉਂਕਿ ਬੂਟੇ ਨੇ ਗਰੋਥ ਵੀ ਬਹੁਤ ਸੋਹਣੀ ਕਰੀ ਆ। ਤੇ ਇਹ ਹੈਗਾ ਬਾਈ ਆਪਣਾ ਮਿੰਨੀ ਬਾਗ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੇ ਜਿਹੜੇ ਭਰਾਵਾਂ ਨੂੰ ਇਹ ਆਪਣਾ ਇਹ ਉਪਰਾਲਾ ਚੰਗਾ ਲੱਗਿਆ। ਤੇ ਇਹਦੇ ਵਿੱਚ ਆਪਾਂ ਨਾਲੇ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਉਹ ਸਬਜ਼ੀ ਲਾ ਦਿੰਦੇ ਆ। ਐਤਕੀਂ ਥੋੜ੍ਹਾ ਜਿਹਾ ਮਸ਼ੀਨ ਦੇ ਸੀਜ਼ਨ 'ਚ ਉਲਝੇ ਵੇ ਸੀਗੇ, ਸਬਜ਼ੀ ਲੱਗੀ ਨਹੀਂ ਸਾਡੇ ਤੋਂ। ਤੇ ਤਕਰੀਬਨ ਇਹ 'ਚ ਪਹਿਲਾਂ ਕੱਦੂਆਂ ਦੀਆਂ ਵੱਲਾਂ ਲਾਤੀਆਂ ਸੀਗੀਆਂ ਤੇ ਅੱਲਾਂ ਸੀਗੀਆਂ, ਪੇਠੇ ਦੀਆਂ ਵੱਲਾਂ ਸੀਗੀਆਂ, ਉਹ ਹੁਣ ਜਿਹੜੀਆਂ ਸੁੱਕ ਗਈਆਂ ਸੀਗੀਆਂ ਤੇ ਉਹ ਆਪਾਂ ਪੱਟਤੀਆਂ ਤੇ ਹੁਣ ਇਹ 'ਚ ਆਪਾਂ ਨਵੀਂ ਸਬਜ਼ੀ ਲਾਵਾਂਗੇ। ਤੇ ਸਾਰੇ ਭਰਾ ਬਾਈ ਜ਼ਰੂਰ ਇਹੋ ਜਿਹਾ ਉਪਰਾਲਾ ਕਰੋ, 10 ਕੁ ਮਰਲਿਆਂ ਦੇ ਵਿੱਚ ਨਾ ਫਲਾਂ ਵਾਲੇ ਬੂਟੇ ਲਾਓ ਜਿਹੜੇ ਮੌਸਮ ਦੇ ਹਿਸਾਬ ਨਾਲ ਆਪਣੇ ਹੋ ਜਾਂਦੇ ਆ। ਤਕਰੀਬਨ ਹਰੇਕ ਮੌਸਮ ਦਾ ਹੀ ਆਪਣੇ ਫਲ ਜਿਹੜਾ ਪੰਜਾਬ ਦੀ ਧਰਤੀ ਤੇ ਉਹ ਹੋ ਜਾਂਦਾ। ਤਾਂ ਵੀਡੀਓ ਪਾਈ ਆ, ਕਈ ਭਰਾ ਕਹਿੰਦੇ ਹੁੰਦੇ ਆ ਕਿ ਬਈ ਫਲਾਂ ਵਾਲੇ ਬੂਟੇ ਲਾਓ ਤੁਸੀਂ, ਇਹ ਬੂਟੇ ਬਹੁਤ ਜ਼ਿਆਦਾ ਲਾਤੇ ਦੂਜੇ ਸਜਾਵਟੀ ਵਾਲੇ। ਤੇ ਅੱਜ ਮੈਂ ਸੋਚਿਆ ਵੀ ਚਲੋ ਆਪਣਾ ਮਿੰਨੀ ਬਾਗ ਦਿਖਾਉਣੇ ਆ ਸਾਰੇ ਭਰਾਵਾਂ ਨੂੰ। ਸੋ ਜਿਉਂਦੇ ਵਸਦੇ ਰਹੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।